ਸਿਗਨੀਫੀਕੈਂਟ ਹੈ ਸਟੇਟਮੈਂਟ ਮਿਸਟਰ ਇਸ਼ਾਕ ਇਸਾਕ ਦਾਰ ਦੀ, ਜਿਹਦੇ ਚ ਉਹਨਾਂ ਨੇ ਕਿਹਾ, "Pakistan cancelled military action against Afghanistan at Qatar's request." ਹੁਣ ਔਰ ਉਹਨਾਂ ਦੀ ਪੂਰੀ ਸਟੇਟਮੈਂਟ ਹੈ ਕਿ "It's not appropriate to talk about a friendly country, but Qatar are now upset that they got mediation done and no result could be achieved." ਉਹਨੇ ਕਿਹਾ ਜੀ ਵੈਸੇ ਨਾਂ ਤਾਂ ਨਹੀਂ ਲੈਣਾ ਚਾਹੀਦਾ, ਗੱਲ ਨਹੀਂ ਕਰਨੀ ਚਾਹੀਦੀ, ਪਰ ਕਤਰ ਬਹੁਤ ਅਪਸੈਟ ਹੈ ਕਿ ਵੀ ਅਸੀਂ ਵਿਚੋਲਗੀ ਵੀ ਕੀਤੀ ਲੇਕਿਨ ਜਿਹੜਾ ਹੈ ਇਸ ਦਾ ਕੋਈ ਨਤੀਜਾ ਨਹੀਂ ਨਿਕਲਿਆ। ਔਰ ਉਹਨਾਂ ਨੇ ਜਿਹੜਾ ਮਿਸਟਰ ਇਸਾਕ ਦਾਰ ਨੇ ਅਫਗਾਨ ਤਾਲਿਬਾਨ ਨੂੰ ਕਿਹਾ ਕਿ ਭਾਈ ਆਪਣੀ ਅ, ਪੀੜ੍ਹੀ ਹੇਠ ਸੋਟਾ ਫੇਰੋ, ਆਪਣੀ ਪਾਲਿਸੀ ਦੇ ਉੱਤੇ ਮੁੜ ਵਿਚਾਰ ਕਰੋ। ਇਹ ਗੱਲ ਦਾ ਧਿਆਨ ਰੱਖੋ, "Afghan Taliban will have to reconsider their policy since they are in power. We don't want anything from them. We are ready to do anything, but since their government came to power, over four thousand officers and soldiers have been killed and over twenty thousand injured. So how can I say that let us close our eyes towards them?" ਕਿ ਭਾਈ ਜਦੋਂ ਦੇ ਤੁਸੀਂ ਪਾਵਰ ਚ ਆਏ ਹੋ, ਦੋ ਸਾਲ ਤੋਂ ਜ਼ਿਆਦਾ ਹੋ ਗਿਆ ਹੈ,
ਜੀ
ਕਿ ਪਾਕਿਸਤਾਨੀ ਫੌਜ ਦੇ ਚਾਰ ਹਜ਼ਾਰ ਤੋਂ ਜ਼ਿਆਦਾ ਅਫਸਰ ਔਰ ਜਵਾਨ ਮਾਰੇ ਗਏ ਨੇ, ਵੀਹ ਹਜ਼ਾਰ ਤੋਂ ਜ਼ਿਆਦਾ ਜ਼ਖਮੀ ਨੇ। ਫਿਰ ਉਹਨਾਂ ਨੇ ਕਿਹਾ ਵੀ ਇਹ ਅਸੀਂ ਅਹ, ਇਹ ਤੁਹਾਨੂੰ ਤਾਂ ਜਿਹੜਾ ਵਾਰਨਿੰਗ ਵੀ ਦਿੰਦੇ ਆ ਕਿ "Pakistan has the power and capability to fix the issue of militancy emanating from Afghanistan." ਸਾਨੂੰ ਪਤਾ ਹੈ ਵੀ ਅਸੀਂ ਜਿਹੜਾ ਇਹਨੂੰ ਕਿਵੇਂ ਐਂਡ ਕਰਨਾ ਹੈ, ਪਰ ਕਿਉਂ ਅਸੀਂ ਇਹ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਤੁਹਾਨੂੰ ਹੀ ਰੱਬ ਜਿਹੜਾ ਹੈ ਉਹ ਅਕਲ ਦੇ, ਨਹੀਂ ਤਾਂ ਅੱਲਾ ਨੇ ਪਾਕਿਸਤਾਨ ਨੂੰ ਇੰਨੀ ਤਾਕਤ ਦਿੱਤੀ ਹੋਈ ਹੈ ਕਿ ਅਸੀਂ ਇਸ ਨੂੰ ਦਰੁਸਤ ਕਰ ਲਾਂਗੇ। ਔਰ ਫਿਰ ਅਸੀਂ ਇਹ ਵੀ ਨਹੀਂ ਚਾਹੁੰਦੇ, but it's also not right that we go to our brother's house and enter and kill him, ਕਿ ਭਈ ਇਹ ਸਾਨੂੰ ਇਹ ਮਜਬੂਰੀ ਕਰਨਾ ਪਏਗਾ। ਅਸੀਂ ਫਿਰ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਵੀ ਅਫਗਾਨਿਸਤਾਨ ਵਾਲਿਓ, ਤਾਲਿਬਾਨੋ, ਮਤ ਟੈਰਰਿਜ਼ਮ ਆਪਣੀ ਧਰਤੀ ਤੋਂ ਲਿਆਓ। ਯੂਰਪੀਅਨ ਯੂਨੀਅਨ ਵੀ ਪਾਕਿਸਤਾਨ ਦੀ ਇਸ ਪੋਜੀਸ਼ਨ ਨੂੰ ਸਪੋਰਟ ਕਰਦੀ।